ਸਾਬਕਾ ਜਥੇਦਾਰ ਭਾਈ ਰਣਜੀਤ ਸਿੰਘ ਦਾ ਬਾਦਲ ਪਰਿਵਾਰ ਪੱਖੀ ਵਿਰੋਧ ਜਿਹੜਾ ਆ ਉਹ ਕੋਈ ਅੱਜ ਦਾ ਨਹੀਂ ਹੈ, ਕੋਈ ਇੱਕ ਸਾਲ ਦਾ ਨਹੀਂ ਹੈ, ਕੋਈ ਦੋ ਸਾਲ ਦਾ ਨਹੀਂ ਹੈ, ਇਹ ਬੜਾ ਪੁਰਾਣਾ ਚੱਲਦਾ ਆ ਰਿਹਾ ਹੈ। ਔਰ ਭਾਈ ਰਣਜੀਤ ਸਿੰਘ ਵਕਤ ਤੋਂ ਵਕਤ ਇਸ ਵਿਰੋਧ ਨੂੰ ਜਤਾਉਂਦੇ ਵੀ ਰਹੇ ਹੈ। ਸ਼ਰੇਆਮ ਮਾਈਕਸ ਦੇ ਉੱਤੇ, ਇਕੱਠਾਂ ਦੇ ਵਿੱਚ ਇਸ ਬਾਰੇ ਆਪਣੀ ਵਿਰੋਧਤਾ ਵਿਅਕਤ ਵੀ ਕਰਦੇ ਰਹੇ ਹੈ। ਪਰ ਹੁਣ ਇੱਕ ਨਵੇਂ ਸਮਾਗਮ ਦੇ ਵਿੱਚ ਭਾਈ ਰਣਜੀਤ ਸਿੰਘ ਦੇ ਵੱਲੋਂ ਦੁਬਾਰਾ ਇਸੇ ਮੁਤੱਲਕ ਬਿਆਨਬਾਜ਼ੀ ਕੀਤੀ ਗਈ, ਜਾਂ ਕਹਿ ਦਈਏ ਕਿ ਉਹਨਾਂ ਨੇ ਕੁਝ ਗੱਲਾਂ ਆਖੀਆਂ। ਉਸ ਦੇ ਵਿੱਚ ਬੜੇ ਤੀਬਰ ਤਰੀਕੇ ਦੇ ਨਾਲ ਉਹਨਾਂ ਨੇ ਇੱਕ ਅਲੱਗਾ ਬਿਆਨ ਵੀ ਜਾਰੀ ਕੀਤਾ, ਜੋ ਐਤਕੀ ਬਾਦਲ ਪਰਿਵਾਰ ਵਾਸਤੇ ਤਾਂ ਨਹੀਂ ਪਰ ਕੁਝ ਹੋਰ ਲੀਡਰਾਂ ਬਾਰੇ ਸਮਝਿਆ ਜਾ ਸਕਦਾ ਹੈ ਜਾਂ ਕਹਿ ਦਈਏ ਕਿ ਸਮਝਿਆ ਜਾ ਰਿਹਾ ਹੈ। ਭਾਈ ਰਣਜੀਤ ਸਿੰਘ ਲੋਕਾਂ ਨਾਲ ਆਪਣੇ ਵਿਚਾਰ ਸਾਂਝੇ ਕਰਦਿਆਂ ਬੋਲਦੇ ਹੈ ਕਿ ਸਾਲ ਪਹਿਲਾਂ ਬਾਦਲ ਦੀਆਂ ਹੱਡੀਆਂ ਚੂਸਣ ਵਾਲੇ ਹੁਣ ਮੈਨੂੰ ਮੱਤਾਂ ਦੇ ਰਹੇ ਨੇ। ਇਸ ਬਿਆਨ ਦੀ ਤੀਵਰਤਾ ਸਮਝੀ ਜਾ ਸਕਦੀ ਹੈ, ਇਸ ਬਿਆਨ ਦੇ ਵਿੱਚ ਐਗਰੈਸ਼ਨ ਸਮਝਿਆ ਜਾ ਸਕਦਾ ਹੈ, ਪਰ ਇਹ ਬਿਆਨ ਹੈ ਕਿਸ ਵਾਸਤੇ? ਜੇ ਬੜਾ ਨੋਰਮਲਾਈਜ਼ ਕਰਕੇ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਇੱਕ ਸਵਾਲ ਖੜ੍ਹਾ ਹੁੰਦਾ ਹੈ ਕਿ ਕੀ ਇਹ ਬਿਆਨ ਅੱਜ ਦੀ ਜਿਹੜੀ ਵਿਰੋਧੀ ਧਿਰ ਬਣ ਗਈ ਹੈ ਅਕਾਲੀ ਦਲ ਦੀ, ਇਹ ਉਸ ਵਾਸਤੇ ਕਿਹਾ ਗਿਆ ਕਿ ਜਿਹੜੇ ਕਦੀ ਬਾਗੀ ਧੜਾ ਅਖਵਾਏ ਜਾਂਦੇ ਸੀ, ਮੁੜ ਕੇ ਸੁਧਾਰ ਲਹਿਰ ਅਖਵਾਏ ਜਾਣ ਲੱਗ ਗਏ ਤੇ ਹੁਣ ਪੰਜ ਮੈਂਬਰੀ ਕਮੇਟੀ ਦੇ ਨਾਲ ਰਲ ਕੇ ਜਿਹੜੇ ਕੰਮ ਕਰ ਰਹੇ ਹੈ ਉਹ ਲੀਡਰ ਅਖਾਏ ਜਾ ਸਕਦੇ ਹੈ? ਕੀ ਭਾਈ ਰਣਜੀਤ ਸਿੰਘ ਨੇ ਉਹਨਾਂ ਦੇ ਉੱਤੇ ਟਿੱਪਣੀ ਕੀਤੀ ਹੈ? ਬੜੀ ਤੀਵਰਤਾ ਦੇ ਨਾਲ ਇਹ ਬਿਆਨ ਭਾਈ ਰਣਜੀਤ ਸਿੰਘ ਬੋਲਦੇ ਹੈ। ਹਾਲਾਂਕਿ ਅੱਜ ਦੀ ਤਰੀਕ ਦੇ ਵਿੱਚ ਜੇ ਗੱਲ ਕਰੀਏ ਪੰਜ ਮੈਂਬਰੀ ਕਮੇਟੀ ਦੀ, ਤਾਂ ਪੰਜ ਮੈਂਬਰੀ ਕਮੇਟੀ ਬੜੇ ਜ਼ੋਰਾਂ ਸ਼ੋਰਾਂ ਦੇ ਉੱਤੇ ਭਰਤੀ ਕਰ ਰਹੀ ਹੈ, ਇਹਦੇ ਵਿੱਚ ਕੋਈ ਡਾਊਟ ਨਹੀਂ ਹੈ। ਇੱਥੋਂ ਤੱਕ ਕਿ ਵਿਦੇਸ਼ ਦੌਰੇ ਵੀ ਕੀਤੇ ਜਾ ਰਹੇ ਹੈ। ਇਸ ਵੇਲੇ ਅੱਜ ਦੀ ਤਰੀਕ ਨੂੰ ਜੇ ਗੱਲ ਕਰੀਏ ਤਾਂ ਗੁਰਪ੍ਰਤਾਪ ਸਿੰਘ ਵਡਾਲਾ ਵਿਦੇਸ਼ ਗਏ ਹੋਏ ਨੇ, ਵਿਦੇਸ਼ ਯਾਤਰਾ ਤੇ ਗਏ ਹੋਏ ਨੇ, ਉੱਥੇ ਸਿੰਘਾਂ ਨੂੰ ਜੋੜ ਰਹੇ ਨੇ, ਐਨ ਆਰ ਆਈ ਸਿੰਘਾਂ ਨੂੰ ਜੋੜ ਰਹੇ ਹੈ ਔਰ ਇੱਥੇ ਲਗਾਤਾਰ ਪ੍ਰੋਗਰਾਮ ਉਲੀਕੇ ਜਾ ਰਹੇ ਹੈ ਪੰਜ ਮੈਂਬਰੀ ਕਮੇਟੀ ਦੇ, ਔਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਭਰਤੀਆਂ ਕਰਵਾਈਆਂ ਜਾਣ, ਪੱਚੀ ਲੱਖ ਤੋਂ ਜ਼ਿਆਦਾ ਭਰਤੀਆਂ ਹੋ ਜਾਣ ਦਾ ਦਾਅਵਾ ਜਿਹੜਾ ਹੁਣ ਤੱਕ ਕੀਤਾ ਜਾ ਚੁੱਕਿਆ ਹੈ। ਔਰ ਉਹਨਾਂ ਪੰਜ ਮੈਂਬਰਾਂ ਦੇ ਨਾਲ ਨਾਲ ਬਾਕੀ ਦੇ ਲੀਡਰ ਵੀ ਹੈਗੇ ਨੇ ਜਿਹੜੇ ਕਦੀ ਬਾਦਲ ਧੜੇ ਤੋਂ ਵਿਰੋਧੀ ਹੋ ਗਏ ਸੀ, ਆਕੀ ਹੋ ਗਏ ਸੀ। ਹੁਣ ਕੀ ਭਾਈ ਰਣਜੀਤ ਸਿੰਘ ਨੇ ਇਹਨਾਂ ਲੀਡਰਾਂ ਦੇ ਉੱਤੇ ਨਿਸ਼ਾਨਾ ਸਾਧਿਆ? ਕੀ ਭਾਈ ਰਣਜੀਤ ਸਿੰਘ ਨੇ ਇਹਨਾਂ ਲੀਡਰਾਂ ਦੇ ਉੱਤੇ ਇਹ ਤੰਜ ਕੱਸਿਆ? ਆਖਿਰ ਪੂਰੀ ਗੱਲ ਕੀ ਬੋਲੀ ਹੈ ਭਾਈ ਰਣਜੀਤ ਸਿੰਘ ਉਹਨਾਂ ਨੇ, ਆਓ ਸੁਣਦੇ ਹਾਂ।
ਤਜਰਬੇ ਦੇ ਵਿੱਚੋਂ ਦੇਖਿਆ, ਮੈਨੂੰ ਤਕਰੀਬਨ ਮੈਂ ਨੜਿਨਵੇਂ ਤੋਂ ਪ੍ਰਕਾਸ਼ ਸਿੰਘ ਬਾਦਲ ਦੇ ਖਿਲਾਫ ਬੋਲਦਾ ਆ ਰਿਹਾ, ਤੁਹਾਨੂੰ ਸੰਗਤ ਨੂੰ ਸੁਚੇਤ ਕਰਦਾ ਆ ਰਿਹਾ ਕਿ ਇਹ ਪਰਿਵਾਰ ਸਾਨੂੰ ਨਸ਼ਟ ਕਰ ਦਊਗਾ, ਇਸ ਤੋਂ ਬਚ ਜਾਓ। ਇਹਦੇ ਵਿੱਚ ਮੇਰੀ ਕੋਈ ਨਿੱਜੀ ਦੁਸ਼ਮਣੀ ਨਹੀਂ ਉਹਦੇ ਨਾਲ, ਨਾ ਹੀ ਮੇਰੇ ਕੋਲ ਕੋਈ ਬਹੁਤ ਵੱਡਾ ਸਰਮਾਇਆ ਸੀ ਜਿਹੜਾ ਉਹਨੇ ਖੋਹ ਲਿਆ। ਮੈਂ ਤੇ ਜੋ ਕੁਛ ਉਹਦਾ ਰਵੱਈਆ ਗੁਰੂ ਘਰ ਪ੍ਰਤੀ, ਗੁਰੂ ਪੰਥ ਪ੍ਰਤੀ, ਉਹ ਜਿਹੜੀ ਉਹਦੀ ਲਾਪਰਵਾਹੀ ਆ, ਜਿਹੜੀ ਉਹਦੀ ਬੇਵਫਾਈ ਆ, ਉਹਦੇ ਕਰਕੇ ਮੈਂ ਤੁਹਾਨੂੰ ਸੁਚੇਤ ਕਰਦਾ ਰਿਹਾ। ਫਿਰ ਵੀ ਨੜਿਨਵੇਂ ਤੋਂ ਲੈ ਕੇ ਤੁਸੀਂ ਤਿੰਨ ਸਰਕਾਰਾਂ ਉਹਨੂੰ ਦਿੱਤੀਆਂ, ਤਿੰਨ ਦਫਾ ਸੀਐਮ ਬਣਾਇਆ, ਪਰ ਮੈਂ ਉਦੋਂ ਦਾ ਇਹਦਾ ਪਿੱਛਾ ਨਹੀਂ ਛੱਡਿਆ। ਬਹੁਤ ਕੁਝ ਸੁਣਨ ਨੂੰ ਮਿਲਿਆ, ਅੱਜ ਤੱਕ ਵੀ ਸੁਣਨ ਨੂੰ ਮਿਲਦਾ ਹੈ। ਮੈਨੂੰ ਉਹਦੀ ਪਰਵਾਹ ਨਹੀਂ, ਨਾ ਕਰਨੀ ਹੈ, ਨਾ ਅਕਾਲ ਪੁਰਖ ਸੱਚੇ ਵਾਹਿਗੁਰੂ ਕਰਵਾਵੇ। ਮੈਨੂੰ ਖੁਸ਼ੀ ਹੈ ਕਿ ਹੁਣ ਤੁਸੀਂ ਉਹਨੂੰ ਸਮਝ ਗਏ ਹੋ ਤੇ ਹੁਣ ਤੁਸੀਂ ਮੇਰੇ ਤੋਂ ਵੀ ਜ਼ਿਆਦਾ ਉਹਨੂੰ ਗਲਤ ਕਹਿ ਰਹੇ ਹੋ, ਇਹ ਮੈਨੂੰ ਖੁਸ਼ੀ ਹੈ। ਹੁਣ ਮੈਨੂੰ ਲੱਗਦਾ ਕਿ ਮੇਰੇ ਤੋਂ ਵੀ ਬਹੁਤ ਅੱਗੇ ਜਾ ਕੇ ਜਿਹੜੇ ਇੱਕ ਸਾਲ ਪਹਿਲਾਂ ਤੱਕ ਬਾਦਲ ਦੀ ਹੱਡੀ ਚੂਸ ਰਹੇ ਸੀ, ਉਹ ਅੱਜ ਮੈਨੂੰ ਮੱਤ ਦੇ ਰਹੇ ਨੇ ਕਿ ਤੂੰ ਕਿਤੇ ਬਾਦਲ ਨਾਲ ਨਾ ਮਿਲ ਜਾਵੀਂ।